E V M ਤੇ V V PAT ਦੇ ਮਾਮਲੇ ਦੇ ਵਿੱਚ ਅੱਜ ਆਵੇਗਾ ਫੈਸਲਾ। ਸੁਪਰੀਮ ਕੋਰਟ ਜਾਰੀ ਕਰ ਸਕਦੀ ਹੈ ਦਿਸ਼ਾ ਨਿਰਦੇਸ਼। E V M ਤੇ V V PAT ਦੇ ਸੌ ਫੀਸਦ ਮਿਲਾਨ ਦੀ ਮੰਗ ਨੂੰ ਲੈ ਕੇ ਪਾਈ ਗਈ ਹੈ ਪਟੀਸ਼ਨ। ਸਿਆਸੀ ਰੈਲੀਆਂ ਦੇ ਵਿੱਚ ਸਰਕਾਰੀ ਬੱਸਾਂ ਦੀ ਵਰਤੋਂ ਨੂੰ ਲੈ ਕੇ ਪਾਈ ਪਟੀਸ਼ਨ ਤੇ ਪੰਜਾਬ ਹਰਿਆਣਾ ਹਾਈ ਕੋਰਟ ਦੇ ਵਿੱਚ ਅੱਜ ਅਹਿਮ ਸੁਣਵਾਈ। ਰੈਲੀਆਂ ਦੇ ਵਿੱਚ ਸਰਕਾਰੀ ਬੱਸਾਂ ਦੀ ਵਰਤੋਂ ਤੇ ਪਾਬੰਦੀ ਲਾਉਣ ਦੀ ਕੀਤੀ ਗਈ ਹੈ ਮੰਗ। ਟਿਕਟ ਨਾ ਮਿਲਣ ਤੇ ਸਾਬਕਾ ਕਾਂਗਰਸੀ ਵਿਧਾਇਕ ਲਖਬੀਰ ਲੱਖਾ ਦਾ ਛਲਕਿਆ ਦਰਦ, ਬਿਨਾਂ ਨਾਂ ਲਏ ਕਿਹਾ ਪਾਰਟੀ ਦੇ ਇੱਕ ਵੱਡੇ ਐਸਸੀ ਲੀਡਰ ਨੇ ਕਟਵਾਈ ਮੇਰੀ ਟਿਕਟ, ਦੂਜੀ ਪਾਰਟੀ ਦੇ ਵਿੱਚ ਜਾਣ ਦੀਆਂ ਚਰਚਾਵਾਂ ਨੂੰ ਵੀ ਕੀਤਾ ਖਾਰਜ। ਦਲ ਬਦਲੂਆਂ ਤੇ ਚਰਨਜੀਤ ਸਿੰਘ ਚੰਨੀ ਨੇ ਸਾਧਿਆ ਨਿਸ਼ਾਨਾ, ਕਿਹਾ ਮੌਸਮ ਦੀ ਤਰ੍ਹਾਂ ਬਦਲ ਰਹੇ ਲੀਡਰ, ਤਾਂ ਹਰਸਿਮਰਤ ਨੇ ਦਲ ਬਦਲੂਆਂ ਨੂੰ ਦੱਸਿਆ ਤਿਤਲੀਆਂ ਭੌਰੇ। ਖਡੂਰ ਸਾਹਿਬ ਤੋਂ ਆਪ ਉਮੀਦਵਾਰ ਲਾਲਜੀਤ ਭੁੱਲਰ ਨੇ ਸਵਰਨ ਤੇ ਰਾਮਗੜੀਆ ਭਾਈਚਾਰੇ ਤੋਂ ਆਪਣੀ ਟਿੱਪਣੀ ਦੇ ਲਈ ਮੰਗੀ ਮਾਫੀ, ਕਿਹਾ ਅੱਗੇ ਤੋਂ ਨਹੀਂ ਕਰਾਂਗਾ ਅਜਿਹੀ ਗਲਤੀ। ਹਰਮੰਦਰ ਸਾਹਿਬ ਦੇ ਵਿੱਚ ਜੋੜਿਆਂ ਤੇ ਬਰਤਨਾਂ ਦੀ ਸੇਵਾ ਕਰਕੇ ਬਖਸ਼ਾਈ ਭੁੱਲ। ਅੰਦੋਲਨਕਾਰੀ ਕਿਸਾਨਾਂ ਦਾ ਇਲਜ਼ਾਮ, ਚਰਚਾ ਕਰਨ ਤੋਂ ਭੱਜ ਰਹੀ ਹੈ ਬੀਜੇਪੀ, ਸਾਡੇ ਸਵਾਲਾਂ ਦਾ ਨਹੀਂ ਹੈ ਸੱਤਾ ਧਿਰ ਦੇ ਕੋਲ ਜਵਾਬ। ਕਿਸਾਨ ਭਵਨ ਦੇ ਵਿੱਚ ਪੀਐਮ ਮੋਦੀ, ਅਮਿਤ ਸ਼ਾਹ, ਜੇਪੀ ਨੱਡਾ ਤੇ ਸੁਨੀਲ ਜਾਖੜ ਦੀਆਂ ਫੋਟੋਆਂ ਵਾਲੀਆਂ ਲਾਈਆਂ ਸਨ ਕੁਰਸੀਆਂ। ਸਿੱਧੂ ਮੂਸੇਵਾਲਾ ਦੇ ਪਿਤਾ ਨੂੰ ਮਿਲੇ ਬਠਿੰਡਾ ਤੋਂ ਕਾਂਗਰਸ ਉਮੀਦਵਾਰ ਜੀਤ ਮਹਿੰਦਰ ਸਿੱਧੂ। ਬਲਕੌਰ ਸਿੰਘ ਨੇ ਜੀਤ ਮਹਿੰਦਰ ਸਿੱਧੂ ਨੂੰ ਸੌਂਪੀ ਨੌ ਮੁੱਦਿਆਂ ਵਾਲੀ ਚਿੱਠੀ, ਸਿੱਧੂ ਮੂਸੇਵਾਲਾ ਲਈ ਮੰਗਿਆ ਇਨਸਾਫ। ਪੰਜਾਬ ਕਾਂਗਰਸ ਪ੍ਰਧਾਨ ਰਾਜਾ ਵੜਿੰਗ ਨੇ ਹਾਦਸੇ ਦੇ ਵਿੱਚ ਜ਼ਖਮੀ ਹੋਏ ਸਾਬਕਾ ਵਿਧਾਇਕ ਅੰਗਦ ਸੈਣੀ ਦਾ ਜਾਣਿਆ ਹਾਲ। ਕਾਰ ਐਕਸੀਡੈਂਟ ਦੇ ਵਿੱਚ ਜ਼ਖਮੀ ਹੋਏ ਨੇ ਅੰਗਦ ਸੈਣੀ। ਗੁਰੂਗ੍ਰਾਮ ਦੇ ਵਿੱਚ ਮਿੱਟੀ 'ਚ ਦਬੇ ਤਿੰਨ ਮਜ਼ਦੂਰ, ਇੱਕ ਦੀ ਹੋਈ ਮੌਤ, ਦੋ ਦੀ ਹਾਲਤ ਗੰਭੀਰ। ਬੇਸਮੈਂਟ ਦੀ ਖੁਦਾਈ ਦੇ ਦੌਰਾਨ ਵਾਪਰਿਆ ਹਾਦਸਾ। ਘਟਨਾ ਤੋਂ ਬਾਅਦ ਗੁੱਸੇ 'ਚ ਆਏ ਮਜ਼ਦੂਰਾਂ ਨੇ ਤੋੜੀ ਐਂਬੂਲੈਂਸ। ਤਰਨਤਾਰਨ ਦੇ ਪਿੰਡ ਮੀਆਂਵਿੰਡ ਦੇ ਵਿੱਚ ਉੱਤਰਾਖੰਡ ਪੁਲਿਸ ਦੇ ਵੱਲੋਂ ਮੁਨਿਆਦੀ ਬਾਬਾ ਤਰਸੇਮ ਸਿੰਘ ਦੇ ਕਤਲਕਾਂਡ ਦੇ ਮੁਲਜ਼ਮ ਸਰਬਜੀਤ ਸਿੰਘ ਨੂੰ ਤੇਈ ਮਈ ਤੱਕ ਪੇਸ਼ ਹੋਣ ਦੇ ਹੁਕਮ। ਤੇਈ ਮਈ ਤੱਕ ਪੇਸ਼ ਨਾ ਹੋਣ ਤੇ ਚਲ ਤੇ ਅਚਲ ਜਾਇਦਾਦ ਕੀਤੀ ਜਾਏਗੀ ਕੁਰਕ। ਸਤਿ ਸ਼੍ਰੀ ਅਕਾਲ, news eighteen punjab haryana ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ। ਮੈਂ ਤੁਹਾਡੇ ਨਾਲ ਗੁਰਜੋਤ ਸੰਧੂ। ਤਾਂ ਬੁਲੇਟਿਨ ਦੀ ਸ਼ੁਰੂਆਤ ਕਰਦੇ ਹਾਂ ਸਭ ਤੋਂ ਪਹਿਲਾਂ E V M ਅਤੇ V V PAT ਮਸ਼ੀਨਾਂ ਤੋਂ। ਤਾਂ E V M ਅਤੇ V V PAT ਦੇ ਮਾਮਲੇ ਦੇ ਵਿੱਚ ਅੱਜ ਫੈਸਲਾ ਆਏਗਾ। ਤਾਂ ਅਹਿਮ ਹੈ ਕਿ ਕਿਸ ਤਰੀਕੇ ਦੇ ਨਾਲ ਇਸ ਨੂੰ ਲੈ ਕੇ ਲਗਾਤਾਰ ਕਈ ਵਾਰ ਸਵਾਲ ਉੱਠੇ ਨੇ ਔਰ ਹੁਣ ਪਟੀਸ਼ਨ ਨੂੰ ਲੈ ਕੇ ਸੁਪਰੀਮ ਕੋਰਟ ਅੱਜ ਹਦਾਇਤਾਂ ਜਾਰੀ ਕਰ ਸਕਦਾ ਹੈ। ਤਾਂ ਪਟੀਸ਼ਨ ਦੇ ਵਿੱਚ E V M ਅਤੇ V V PAT ਦੇ ਸੌ ਫੀਸਦ ਮਿਲਾਨ ਦੀ ਮੰਗ ਹੈ। ਤਾਂ ਅਠਾਰਾਂ ਅਪ੍ਰੈਲ ਨੂੰ ਕੇਸ ਤੇ ਪੰਜ ਘੰਟੇ ਤੱਕ ਸੁਣਵਾਈ ਹੋਈ ਸੀ। ਤਾਂ ਸੁਪਰੀਮ ਕੋਰਟ ਨੇ ਚੋਣ ਕਮਿਸ਼ਨ ਨੂੰ ਪੁੱਛਿਆ ਹੈ ਕਿ ਵੋਟਰਾਂ ਨੂੰ ਵੋਟ ਪਾਉਣ ਤੋਂ ਬਾਅਦ ਵੀਵੀਪੈਟ ਸਲਿੱਪ ਨਹੀਂ ਦਿੱਤੀ ਜਾਂਦੀ ਨਹੀਂ ਦਿੱਤੀ ਜਾ ਸਕਦੀ। ਤਾਂ ਇਸ ਤੇ ਚੋਣ ਕਮਿਸ਼ਨ ਨੇ ਕਿਹਾ ਕਿ ਵੋਟਰਾਂ ਨੂੰ ਵੀਵੀਪੈਟ ਸਲਿੱਪਾਂ ਦੇਣ ਦੇ ਵਿੱਚ ਵੱਡਾ ਖਤਰਾ ਹੈ। ਇਸ ਦੇ ਨਾਲ ਵੋਟ ਦੀ ਜਿਹੜੀ ਸੀਕ੍ਰੇਸੀ ਹੈ ਉਸ ਦੇ ਨਾਲ ਸਮਝੌਤਾ ਹੋਵੇਗਾ ਔਰ ਬੂਥ ਦੇ ਬਾਹਰ ਇਸ ਦੀ ਦੁਰਵਰਤੋਂ ਹੋ ਸਕਦੀ ਹੈ। ਅਸੀਂ ਇਹ ਨਹੀਂ ਕਹਿ ਸਕਦੇ ਕਿ ਹੋਰ ਲੋਕ ਇਸ ਨੂੰ ਕਿਵੇਂ ਵਰਤ ਸਕਦੇ ਨੇ। ਤਾਂ ਕੋਰਟ ਨੇ ਆਜ਼ਾਦ ਅਤੇ ਨਿਰਪੱਖ ਚੋਣਾਂ ਯਕੀਨੀ ਬਣਾਉਣ ਦੇ ਲਈ ਅਪਣਾਏ ਗਏ ਕਦਮਾਂ ਦੇ ਬਾਰੇ ਚੋਣ ਕਮਿਸ਼ਨ ਦੇ ਵਕੀਲ ਤੋਂ EVM ਅਤੇ VVPAT ਦੀ ਪੂਰੀ ਪ੍ਰਕਿਰਿਆ ਨੂੰ ਸਮਝਿਆ। ਨਾਲ ਹੀ ਕਿਹਾ ਕਿ ਚੋਣ ਪ੍ਰਕਿਰਿਆ ਦੀ ਪਵਿੱਤਰਤਾ ਬਰਕਰਾਰ ਰੱਖੀ ਜਾਵੇ, ਸ਼ੱਕ ਨਹੀਂ ਹੋਣਾ ਚਾਹੀਦਾ ਕਿ ਇਹ ਹੋਣਾ ਚਾਹੀਦਾ ਸੀ ਅਤੇ ਨਹੀਂ ਹੋਇਆ। ਇਸ ਤੋਂ ਬਾਅਦ ਅਦਾਲਤ ਨੇ ਫੈਸਲਾ ਸੁਰੱਖਿਅਤ ਰੱਖ ਲਿਆ ਹੈ। ਅੱਗੇ ਵਧਾਂਗੇ ਤਾਂ ਸੋਨੇ ਅਤੇ ਮੰਗਲ ਸੂਤਰ ਵਾਲੇ ਬਿਆਨ ਤੇ ਪੀਐਮ ਮੋਦੀ ਨੂੰ ਪ੍ਰਿਯੰਕਾ ਗਾਂਧੀ ਨੇ ਜਵਾਬ ਦਿੱਤਾ ਹੈ। ਉਹਨਾਂ ਕਿਹਾ ਕਿ ਮੇਰੀ ਮਾਂ ਦਾ ਮੰਗਲ ਸੂਤਰ ਦੇਸ਼ ਤੇ ਕੁਰਬਾਨ ਹੋਇਆ ਹੈ। ਜੰਗ ਦੇ ਦੌਰਾਨ ਇੰਦਰਾ ਗਾਂਧੀ ਨੇ ਆਪਣਾ ਸੋਨਾ ਦੇਸ਼ ਨੂੰ ਦਿੱਤਾ। ਉਹਨਾਂ ਕਿਹਾ ਕਿ ਦੇਸ਼ ਦੇ ਵਿੱਚ ਪਚਵੰਜਾ ਸਾਲ ਕਾਂਗਰਸ ਦੀ ਸਰਕਾਰ ਰਹੀ, ਕਿ ਇੰਨੇ ਸਾਲਾਂ ਦੇ ਵਿੱਚ ਕਿਸੇ ਨੇ ਤੁਹਾਡਾ ਮੰਗਲ ਸੂਤਰ ਤੇ ਸੋਨਾ ਖੋਇਆ ਹੈ? ਤਾਂ ਬੀਜੇਪੀ ਦੇ ਲੋਕ ਮਹਿਲਾਵਾਂ ਦੇ ਸੰਘਰਸ਼ ਨੂੰ ਨਹੀਂ ਸਮਝ ਸਕਦੇ, ਪ੍ਰਿਯੰਕਾ ਗਾਂਧੀ ਨੇ ਕਿਹਾ ਹੈ। ਦੱਸਦੀਏ ਕਿ ਪੀਐਮ ਮੋਦੀ ਲਗਾਤਾਰ ਕਾਂਗਰਸ ਤੇ ਹਮਲਾ ਬੋਲ ਰਹੇ ਨੇ ਅਤੇ ਕਹਿ ਰਹੇ ਨੇ ਕਿ ਜੇਕਰ ਕਾਂਗਰਸ ਸੱਤਾ ਦੇ ਵਿੱਚ ਆਈ ਤਾਂ ਲੋਕਾਂ ਦਾ ਸੋਨਾ ਅਤੇ ਮੰਗਲ ਸੂਤਰ ਖੋਹ ਲਵੇਗੀ ਅਤੇ ਉਹਨਾਂ ਦੇ ਵਿੱਚ ਵੰਡ ਦੇਵੇਗੀ ਅਤੇ ਨਾਲ ਹੀ ਜਿਨ੍ਹਾਂ ਦੇ ਜ਼ਿਆਦਾ ਬੱਚੇ ਨੇ, ਇਸ ਕਿਸਮ ਦੇ ਨਾਲ ਬਿਆਨ ਦਿੱਤਾ ਗਿਆ।
कैसी कैसी बहकी बहकी बातें। पिछले दो दिनों में अब ये शुरू हुआ है कि कांग्रेस पार्टी चाहती है कि आपके मंगलसूत्र और आपका सोना आपसे छीन ले। सत्तर सालों से ये देश स्वतंत्र है, पचपन सालों के लिए कांग्रेस की सरकार रही है। किसी ने आपसे सोना छीना, आपके मंगलसूत्र छीने? इंदिरा गांधी ने अपना सोना, जब जंग हुई थी, अपना सोना देश को दिया। मेरी मां का मंगलसूत्र इस देश को कुर्बान हुआ है। और अगर मोदी जी मंगलसूत्र का महत्व समझते तो वो ऐसी अनैतिक बातें नहीं करते। किसान पर कर्ज चढ़ता है तो उसकी पत्नी अपने मंगलसूत्र को गिरवी रखती है। बच्चों की शादी होती है या दवाई की जरूरत होती है तो महिलाएं अपने गहने गिरवी रखती हैं। ये बात ये लोग नहीं समझते और इसका प्रमाण ये है कि जब नोटबंदी हुई और महिलाओं की बचत इन्होंने ली, इन्होंने कहा कि बैंकों में पहुंचाओ, तब मोदी जी कहां थे? तब मोदी जी क्या कह रहे थे? ले रहे थे आपसे। मणिपुर में एक जवान की बीवी को व, के का वस्त्र हरण करके पूरे देश के सामने चलाया। मोदी जी चुप थे, कुछ नहीं बोले, उसके मंगलसूत्र के बारे में नहीं सोचा उन्होंने। जब देश में उन्होंने कहा कि कल से लॉकडाउन हो जाएगा और सारे मजदूर पूरे देश भर से, बेंगलोर से भी, यूपी, बिहार, अलग अलग जगहों में पैदल निकले, क्योंकि इन्होंने ट्रेनें बंद कर दी, बस बंद कर दी।
तब जब खाना नहीं मिल रहा था शहरों में, जब कोई चारा नहीं था, तो महिलाओं ने अपने गहने, अपनी बचत गिरवी रखी। तब मोदी जी कहां थे? किसान आंदोलन हुआ, छह सौ किसान शहीद हुए, उनकी विधवाओं के मंगलसूत्र के बारे में सोचा मोदी जी ने? पलक नहीं झपकाई उन्होंने। और आज चुनाव के लिए, वोटों के लिए महिलाओं को ऐसी बातें कर रहे हैं, डरा रहे हैं ताकि डर के वो वोट दें। शर्म आनी चाहिए उनको, शर्म आनी चाहिए।
ਅੱਗੇ ਵਧਾਂਗੇ, ਪੰਜਾਬ ਦੇ ਵੱਲ ਰੁਖ ਕਰਦੇ ਹਾਂ ਤਾਂ ਕਾਂਗਰਸ ਦੇ ਵਿੱਚ ਟਿਕਟ ਨੂੰ ਲੈ ਕੇ ਨਾਰਾਜ਼ਗੀ ਨਜ਼ਰ ਆ ਰਹੀ ਹੈ। ਸਾਬਕਾ ਵਿਧਾਇਕ ਲਖਬੀਰ ਲੱਖਾ ਦਾ ਦਰਦ ਛਲਕਿਆ ਹੈ। ਫਤਿਹਗੜ੍ਹ ਸਾਹਿਬ ਤੋਂ ਟਿਕਟ ਨਾ ਮਿਲਣ ਤੇ ਨਾਰਾਜ਼ ਨੇ ਲਖਬੀਰ ਲੱਖਾ। ਤਾਂ ਪਾਰਟੀ ਦੇ ਇੱਕ ਲੀਡਰ ਤੇ ਬਿਨਾਂ ਨਾਂ ਲਏ ਉਹਨਾਂ ਨੇ ਨਿਸ਼ਾਨਾ ਸਾਧਿਆ ਹੈ। ਇੱਕ ਵੱਡੇ ਐਸਸੀ ਲੀਡਰ ਨੇ ਉਹਨਾਂ ਕਿਹਾ ਕਿ ਮੇਰੀ ਟਿਕਟ ਕਟਵਾ ਦਿੱਤੀ ਹੈ। ਉਹਨਾਂ ਕਿਹਾ ਕਿ ਉਹ ਨਹੀਂ ਚਾਹੁੰਦਾ ਕਿ ਨੌਜਵਾਨ ਲੀਡਰ ਸਥਾਪਿਤ ਹੋਣ ਔਰ ਮੇਰੇ ਬਾਰੇ ਦੂਜੀ ਪਾਰਟੀ ਦੇ ਵਿੱਚ ਜਾਣ ਦੀ ਗਲਤ ਖਬਰ ਫੈਲਾਈ ਜਾ ਰਹੀ ਹੈ। ਇਸ ਨੂੰ ਵੀ ਲਖਬੀਰ ਲੱਖਾ ਨੇ ਸਾਫ਼ ਕੀਤਾ ਹੈ। ਸੋ ਦੱਸ ਦਈਏ ਕਿ ਅਜਿਹੇ ਕਈ ਲੀਡਰ ਵੱਖ-ਵੱਖ ਪਾਰਟੀਆਂ ਦੇ ਵਿੱਚ ਜਿਨ੍ਹਾਂ ਨੂੰ ਬੇਹੱਦ ਉਮੀਦ ਸੀ ਕਿ ਪਾਰਟੀ ਉਹਨਾਂ ਤੇ ਵਿਸ਼ਵਾਸ ਜਤਾਏਗੀ, ਪਰ ਕਿਸੇ ਹੋਰ ਨੂੰ ਟਿਕਟ ਦਿੱਤੀ ਗਈ ਹੈ। ਤਾਂ ਫਤਿਹਗੜ੍ਹ ਸਾਹਿਬ ਦੀ ਸਿਆਸੀ ਫਾਈਟ ਅਸੀਂ ਦੇਖ ਰਹੇ ਹਾਂ। ਗੁਰਪ੍ਰੀਤ ਸਿੰਘ ਜੀਪੀ ਆਮ ਆਦਮੀ ਪਾਰਟੀ ਤੋਂ ਚੋਣ ਮੈਦਾਨ 'ਚ ਨੇ, ਅਮਰ ਸਿੰਘ ਮੌਜੂਦਾ ਸੰਸਦ ਮੈਂਬਰ ਕਾਂਗਰਸ ਤੋਂ ਉਮੀਦਵਾਰ ਨੇ ਔਰ ਦੂਸਰੇ ਪਾਸੇ ਬਿਕਰਮਜੀਤ ਸਿੰਘ ਸ਼੍ਰੋਮਣੀ ਅਕਾਲੀ ਦਲ ਤੋਂ ਉਮੀਦਵਾਰ ਐਲਾਨੇ ਗਏ ਨੇ। ਹਾਲਾਂਕਿ ਬੀਜੇਪੀ ਨੇ ਅਜੇ ਆਪਣੇ ਪੱਤੇ ਨਹੀਂ ਖੋਲੇ, ਪਰ ਉੱਥੇ ਹੀ ਦੂਸਰੇ ਪਾਸੇ ਲਖਬੀਰ ਲੱਖਾ ਨੂੰ ਨਾਰਾਜ਼ਗੀ ਜਿਹੜੀ ਹੈ ਉਹ ਕਾਫੀ ਨਜ਼ਰ ਆ ਰਹੀ ਹੈ।
ਵਿੱਚ ਮੈਂ ਇਕੱਲਾ ਨਹੀਂ, ਸਾਡੇ ਪਾਰਟੀ ਦੇ ਪੰਜਾਬ ਦੇ ਪ੍ਰਧਾਨ ਅਮਰਿੰਦਰ ਸਿੰਘ ਰਾਜਾ ਵੜਿੰਗ ਵੀ ਉਸ ਕੜੀ 'ਚ ਆਏ ਨੇ, ਕੁਲਵੀਰ ਸਿੰਘ ਜੀਰਾ ਉਸ ਕੜੀ 'ਚ ਆਏ ਨੇ, ਸੁਖਪਾਲ ਸਿੰਘ ਭੁੱਲਰ ਉਸ ਕੜੀ 'ਚ ਆਏ ਨੇ, ਸੁਖਵਿੰਦਰ ਸਿੰਘ ਡੈਨੀ ਉਸ ਕੜੀ 'ਚ ਆਏ ਨੇ, ਖੁਸ਼ਵਾਲ ਸਿੰਘ ਜਟਾਣਾ ਉਸ ਕੜੀ 'ਚ ਆਏ ਨੇ, ਗੁਰਜੋਤ ਢੀਂਡਸਾ ਉਸ ਕੜੀ 'ਚ ਆਇਆ ਵਾ ਤੇ ਬਹੁਤ ਸਾਰੇ ਸਾਥੀ ਸਾਡੇ, ਵਰਿੰਦਰ ਢਿੱਲੋਂ ਉਸ ਕੜੀ 'ਚ ਆਇਆ, ਵਿਕਰਮਜੀਤ ਚੌਧਰੀ ਉਸ ਕੜੀ 'ਚ ਆਇਆ। ਸੋ ਬਹੁਤ ਸਾਰੇ ਸਾਥੀ ਸਾਡੇ ਉਸ ਕੜੀ 'ਚੋਂ ਆਏ ਨੇ। ਇਹ ਮੇਰੇ ਸਾਰੇ ਨੌਜਵਾਨ ਦੋਸਤ ਸਾਥੀਆਂ ਨੂੰ ਅਪੀਲ ਆ ਵੀ ਆਪਾਂ ਰਲ ਕੇ ਇੱਕ ਇਹੋ ਜਿਹੀ ਸਟਰੈਂਥ ਕਾਇਮ ਕਰੀਏ ਤਾਂ ਕਿ ਜਿਹੜੇ ਸਟੈਪਸ ਲੀਡਰ ਸਾਨੂੰ ਖਰਾਬ ਕਰਦੇ ਨੇ ਉਹਨਾਂ ਨਾਲ ਵੀ ਨਿਪਟਿਆ ਜਾ ਸਕੇ ਤੇ ਰਾਹੁਲ ਗਾਂਧੀ ਦੀ ਸੋਚ ਤੇ ਪਹਿਰਾ ਦੇ ਕੇ ਕਾਂਗਰਸ ਪਾਰਟੀ ਨੂੰ ਮਜ਼ਬੂਤੀ ਵੱਲ ਲੈ ਜਾ ਸਕੇ। ਪਰ ਮੈਨੂੰ ਵੀ ਪਿਛਲੇ ਦਿਨਾਂ ਤੋਂ ਬਹੁਤ ਸਾਰੀਆਂ ਕਾਲਾਂ ਆਈਆਂ, ਬਹੁਤ ਸਾਰੇ ਲੋਕਾਂ ਦੇ ਫੋਨ ਆਏ, ਪ੍ਰੈਸ 'ਚ ਬੇਬੁਨਿਆਦ ਖਬਰਾਂ ਚੱਲੀਆਂ ਵੀ ਲਖਵੀਰ ਸਿੰਘ ਲੱਖਾ ਕਾਂਗਰਸ ਪਾਰਟੀ ਛੱਡ ਕੇ ਬੀਜੇਪੀ ਜੁਆਇਨ ਕਰ ਰਿਹਾ। ਪਰ ਮੈਂ ਡਾਕਟਰ ਅੰਬੇਡਕਰ ਸਾਹਿਬ ਨੂੰ ਪੜ੍ਹਿਆ ਹੋਇਆ, ਡਾਕਟਰ ਅੰਬੇਡਕਰ ਸਾਹਿਬ ਦੀ ਸੋਚ ਤੇ ਪਹਿਰਾ ਦੇਣਾ। ਡਾਕਟਰ ਅੰਬੇਡਕਰ ਸਾਹਿਬ ਨੇ ਕਿਹਾ ਸੀ ਵੀ ਮੈਂ ਆਪਣੇ ਸਮਾਜ ਦੇ ਲੋਕਾਂ ਨੂੰ ਇੱਕ ਪਰਪੱਕ ਤੇ ਖੜੇ ਕਰਨਾ, ਤਾਂ ਉਹਨਾਂ ਕੜੀ ਵਿੱਚ ਦਾਸ ਵੀ ਉਹਨਾਂ ਦਾ ਪੈਰੋਕਾਰ ਬਣਿਆ ਤੇ ਡਾਕਟਰ ਅੰਬੇਡਕਰ ਦੀ ਸੋਚ ਤੇ ਅੱਜ ਜਿਹੜਾ ਰਾਹੁਲ ਗਾਂਧੀ ਜੀ ਪਹਿਰਾ ਦੇ ਰਹੇ ਨੇ ਵੀ ਜਿੰਨੀ ਜਿਹਦੀ ਹਿੱਸੇਦਾਰੀ ਓਨੀ ਉਸ ਦੀ ਭਾਗੀਦਾਰੀ ਸਮਾਜ ਵਿੱਚ ਤੇ ਸਰਕਾਰਾਂ ਵਿੱਚ ਹੋਵੇ, ਉਸ ਤੇ ਮੈਂ ਪਹਿਰਾ ਦੇਣ ਲਈ ਕਦੇ ਵੀ ਕਾਂਗਰਸ ਪਾਰਟੀ ਨੂੰ ਨਹੀਂ ਛੱਡੂੰਗਾ ਤੇ ਜਿਹੜੀਆਂ ਬੇਬੁਨਿਆਦ ਝੂਠੀਆਂ ਖਬਰਾਂ ਆਉਂਦੀਆਂ ਨੇ ਇਹਦਾ ਮੈਂ ਵਿਰੋਧ ਕਰਦਾ।
ਉਧਰ ਨਿਊਜ਼ ਅਠਾਰਾਂ ਤੇ ਸਾਬਕਾ ਸੀਐਮ ਚਰਨਜੀਤ ਚੰਨੀ ਦਲ ਬਦਲੂਆਂ ਤੇ ਬੋਲਦੇ ਹੋਏ ਨਜ਼ਰ ਆਏ ਨੇ। ਚਰਨਜੀਤ ਚੰਨੀ ਨੇ ਨਿਸ਼ਾਨਾ ਸਾਧਿਆ ਹੈ। ਉਹਨਾਂ ਕਿਹਾ ਕਿ ਟੀਨੂ ਰਿੰਕੂ ਦਾ ਕੋਈ ਠਿਕਾਣਾ ਨਹੀਂ ਹੈ, ਤਾਂ ਲੀਡਰ ਮੌਸਮ ਦੀ ਤਰ੍ਹਾਂ ਬਦਲ ਰਹੇ ਨੇ ਔਰ ਮਹਿੰਦਰ ਕੇਪੀ ਤੇ ਕੁਝ ਵੀ ਬੋਲਣ ਤੋਂ ਉਹਨਾਂ ਨੇ ਇਨਕਾਰ ਕੀਤਾ ਹੈ। ਸੋ ਦੱਸ ਦਈਏ ਕਿ ਜਲੰਧਰ ਤੋਂ ਚੋਣ ਲੜ ਰਹੇ ਨੇ ਚਰਨਜੀਤ ਚੰਨੀ ਔਰ ਉੱਥੋਂ ਹੀ ਸੁਸ਼ੀਲ ਰਿੰਕੂ ਮੌਜੂਦਾ ਸੰਸਦ ਮੈਂਬਰ, ਜਿਨ੍ਹਾਂ ਨੂੰ ਆਮ ਆਦਮੀ ਪਾਰਟੀ ਨੇ ਟਿਕਟ ਦਿੱਤੀ, ਜਿੱਤੇ, ਉਸ ਤੋਂ ਬਾਅਦ ਹੁਣ ਬੀਜੇਪੀ ਦਾ ਰੁਖ ਕੀਤਾ ਹੈ। ਤਾਂ ਇਸੇ ਨੂੰ ਲੈ ਕੇ ਦਲ ਬਦਲੂਆਂ ਨੂੰ ਲੈ ਕੇ ਉਹਨਾਂ ਨੇ ਕਿਹਾ ਹੈ ਕਿ ਮੌਸਮ ਦੀ ਤਰ੍ਹਾਂ ਬਦਲ ਰਹੇ ਨੇ।
ਤੇ ਆਦਮਪੁਰ ਹਲਕੇ ਵਿੱਚ ਪਹੁੰਚੇ ਹੋ, ਕਿਸ ਤਰ੍ਹਾਂ ਦਾ ਜਿਹੜਾ ਰਿਸਪੌਂਸ ਸਭ ਤੋਂ ਪਹਿਲਾਂ ਤੁਹਾਨੂੰ ਮਿਲ ਰਿਹਾ ਹੈ?
ਬਹੁਤ ਵੱਡੇ ਉਤਸ਼ਾਹ ਦੇ ਨਾਲ ਲੋਕ ਅੱਗੇ ਆ ਰਹੇ ਹੈ, ਲੋਕਾਂ ਨੂੰ ਪਿਆਰ ਹੈ, ਲੋਕ ਉਮੜ ਰਹੇ ਹੈ ਤੇ ਵੱਡੀ ਗਿਣਤੀ ਦੇ ਵਿੱਚ ਜਿੱਤ ਹੈ ਜਿਹੜੀ ਉਹ ਆਉਣ ਵਾਲੇ ਦਿਨਾਂ 'ਚ ਕਾਂਗਰਸ ਪਾਰਟੀ ਦੀ ਹੋਏਗੀ।
ਚੰਨੀ ਸਾਹਿਬ, ਕੱਲ ਕਹਿ ਸਕਦੇ ਮਹਿੰਦਰ ਕੇਪੀ ਜੀ ਵੀ ਮੈਦਾਨ 'ਚ ਉਤਰ ਚੁੱਕੇ ਆ, ਕਾਫੀ ਟਾਈਮ ਤੋਂ ਰਾਜਨੀਤੀ ਤੋਂ ਸਾਈਡ ਤੇ ਸੀਗੇ। ਕਹਿੰਦੇ ਮੈਂ ਗਿਆ ਨਹੀਂ, ਮੈਨੂੰ ਪਾਰਟੀ ਨੇ ਕੱਢਿਆ ਹੈਗਾ ਵਾ, ਮੈਨੂੰ ਦੁੱਖ ਹੈਗਾ ਵਾ। ਮੈਂ ਜਦੋਂ ਮੇਰੇ ਨਾਲ ਦੋ ਹਜ਼ਾਰ ਬਾਈ 'ਚ ਜੋ ਹੋਈ ਸੀ ਉਹ ਮੈਂ ਦਿਲ 'ਚ ਰੱਖ ਕੇ ਬੈਠਾ ਸੀਗਾ ਤੇ ਹੁਣ ਮੈਂ
ਮੈਂ ਮੈਂ ਤੁਹਾਨੂੰ ਪਹਿਲਾਂ ਵੀ ਦੱਸਿਆ, ਮੈਂ ਉਹਨਾਂ ਬਾਰੇ ਕੁਝ ਬੋਲਣਾ ਨਹੀਂ।
ਟੀਨੂ ਨੂੰ ਕਿਸ ਤਰ੍ਹਾਂ ਦੇਖਦੇ ਪਏ ਤੁਸੀਂ?
ਟੀਨੂ ਦਾ ਕੋਈ ਟਿਕਾਣਾ ਹੀ ਨਹੀਂ ਹੈ। ਟੀਨੂ ਹੋ ਗਿਆ ਚਾਹੇ ਰਿੰਕੂ ਹੋ ਗਿਆ, ਕਹਿੰਦੇ ਸਾਈਕਲ ਦਾ ਵੀ ਸਟੈਂਡ ਹੁੰਦਾ, ਇਹਨਾਂ ਦਾ ਕੋਈ ਸਟੈਂਡ ਹੀ ਨਹੀਂ ਹੈ। ਤੇ ਜਿਹਦਾ ਕੋਈ ਸਟੈਂਡ ਨਹੀਂ ਹੁੰਦਾ, ਲੋਕ ਵੀ ਉਹਦੇ ਨਾਲ ਸਟੈਂਡ ਨਹੀਂ ਕਰਦੇ। ਇਹ ਲੋਕ ਲਾਲਚ ਔਰ ਡਰ ਦੇ ਬਸ ਪੈ ਕੇ, ਬਾਦਲ ਸਾਹਿਬ ਦਾ ਐਂ ਲੱਗਦਾ ਹੁੰਦਾ ਸੀ ਜਿਵੇਂ ਅੱਖਾਂ ਦਾ ਤਾਰਾ ਹੈ ਟੀਨੂ, ਲੇਕਿਨ ਰਾਤੇ ਰਾਤ ਛੱਡ ਗਿਆ, ਪਤਾ ਵੀ ਨਹੀਂ ਲੱਗਿਆ ਕਿ ਟੀਨੂ ਗਿਆ ਕਿੱਥੇ ਹੈ। ਤੇ ਹੁਣ ਲੋਕਾਂ ਨੂੰ ਲੱਭ ਰਿਹਾ ਤੇ ਲੋਕ ਉਹਦੇ ਪਾਸ ਆਉਂਦੇ ਨਹੀਂ, ਕਿਸੇ ਨਾਲ ਵੀ ਨਹੀਂ।
ਕੰਪੀਟੀਸ਼ਨ ਕਿਹਨੂੰ ਦੇਖ ਰਹੇ ਹੋ ਤੁਸੀਂ?
ਇਹ ਮੌਸਮ ਵਾਂਗੂ ਬਦਲ ਰਹੇ ਹੈ ਤੇ ਤਰ੍ਹਾਂ ਖੜਾ ਹੈ ਆਪਣੀ ਆਪਣੀ ਪਾਰਟੀ 'ਚ। ਤੁਸੀਂ ਇਹ ਦੇਖ ਲਓ ਵੀ ਟੀਨੂ ਹੋ ਗਿਆ ਚਾਹੇ ਰਿੰਕੂ ਹੋ ਗਿਆ ਚਾਹੇ ਕੋਈ ਹੋਰ ਹੈ, ਇਹਨਾਂ ਦੀਆਂ ਜਿਹੜੀ ਜਿਹੜੀ ਪਾਰਟੀਆਂ 'ਚ ਗਏ ਨਾ, ਉਹਨਾਂ ਦੇ ਵਰਕਰ ਦਾ ਬਾਹਰ ਬੈਠਣ ਵਾਲਾ ਕੁੱਤਾ ਵੀ ਇਹਨਾਂ ਦੇ ਨਾਲ ਨਹੀਂ ਗਿਆ। ਕੋਈ ਇਹਨਾਂ ਦੀ ਕਦਰ ਨਹੀਂ ਰਹੀ। ਇਹਨਾਂ ਨੇ ਸਮਾਜ ਨੂੰ, ਸਮਾਜ ਦੇ ਵਿੱਚ ਸੱਭਿਆਚਾਰ ਨੂੰ ਗੰਧਲਾ ਕਰਨ ਦੀ ਕੋਸ਼ਿਸ਼ ਕੀਤੀ ਹੈ। ਲੋਕ ਇਹਨਾਂ ਨੂੰ, ਦਲ ਬਦਲੂਆਂ ਨੂੰ ਬਹੁਤ ਬੁਰੀ ਤਰ੍ਹਾਂ ਸਬਕ ਸਿਖਾਉਣਗੇ। ਜਿੱਥੇ ਜਾਂਦੇ ਕੋਈ ਇਕੱਠ ਨਹੀਂ ਹੁੰਦਾ, ਕੋਈ ਆਉਂਦਾ ਨਹੀਂ। ਜਿਸ ਤਰ੍ਹਾਂ ਛੇਕ ਦਿੱਤਾ ਹੁੰਦਾ ਕੋਈ ਬੰਦਾ ਕਿਸੇ ਸਮਾਜ ਵਿੱਚੋਂ, ਇਸ ਤਰ੍ਹਾਂ ਇਹ ਛੇਕ ਦਿੱਤੇ ਗਏ ਆ।
ਤਾਂ ਦਲ ਬਦਲੂਆਂ ਤੇ ਹਰਸਿਮਰਤ ਕੌਰ ਬਾਦਲ ਨੇ ਵੀ ਨਿਸ਼ਾਨਾ ਸਾਧਿਆ ਹੈ। ਉਹਨਾਂ ਕਿਹਾ ਕਿ ਪਾਰਟੀ ਬਦਲਣ ਵਾਲਿਆਂ ਨੂੰ ਉਹਨਾਂ ਨੇ ਤਿਤਲੀਆਂ ਤੇ ਭੌਰੇ ਦੱਸਿਆ ਹੈ। ਉਹਨਾਂ ਕਿਹਾ ਕਿ ਹੁਣ ਰੁੱਤ ਹੀ ਦਲ ਬਦਲੂਆਂ ਦੀ ਚੱਲ ਰਹੀ ਹੈ, ਤਾਂ ਕੋਈ ਪਾਰਟੀ ਬਦਲ ਰਿਹਾ ਹੈ ਤਾਂ ਕੋਈ ਹਲਕਾ ਬਦਲ ਰਿਹਾ ਹੈ, ਤਾਂ ਸਟੈਂਡ ਬਦਲੇ ਜਾ ਰਹੇ ਨੇ, ਕੋਈ ਵਿਚਾਰਧਾਰਾ ਨਹੀਂ ਹੈ। ਇਸ ਕਿਸਮ ਦੇ ਨਾਲ ਉਹਨਾਂ ਨੇ ਨਿਸ਼ਾਨਾ ਸਾਧਿਆ। ਉਹਨਾਂ ਕਿਹਾ ਕਿ ਮੇਰੀ ਪਾਰਟੀ, ਹਲਕਾ ਤੇ ਸਟੈਂਡ ਸਭ ਇੱਕੋ ਨੇ। ਤਾਂ ਬਠਿੰਡਾ ਤੋਂ ਟਿਕਟ ਮਿਲਣ ਤੋਂ ਬਾਅਦ ਪਾਰਟੀ ਤੇ ਲੋਕਾਂ ਦਾ ਧੰਨਵਾਦ ਵੀ ਕੀਤਾ।
ਕਰਤਾ ਪੁਰਖ ਨਿਰਭਉ ਨਿਰਸਚ ਨਾਨਕ।
ਜਿੱਥੇ ਇਸ ਅ, ਸਿਆਸੀ ਰੁੱਤ ਵਿੱਚ ਮੈਂ ਆ ਕਹਿ ਸਕਦੀ ਹਾਂ ਕਿ ਸਿਆਸੀ ਭੰਵਰੇ ਤੇ ਤਿਤਲੀਆਂ ਆਪ ਦੀ ਪਾਰਟੀ ਬਦਲ ਰਹੇ ਨੇ, ਆਪ ਦੇ ਹਲਕੇ ਬਦਲ ਰਹੇ ਨੇ, ਕੋਈ ਸਟੈਂਡ ਨਹੀਂ ਹੈਗਾ, ਕੋਈ ਆਈਡੀਓਲੋਜੀ ਨਹੀਂ ਹੈਗੀ। ਉੱਥੇ ਗੁਰੂ ਸਾਹਿਬ ਦਾ ਸ਼ੁਕਰਾਨਾ ਕਰਦੀ ਹਾਂ ਕਿ ਇਸ ਖੇਤਰੀ ਪਾਰਟੀ ਨੇ ਹਮੇਸ਼ਾ ਪੰਜਾਬ ਦੇ ਹੱਕ 'ਚ ਖੜੇ ਰਹੇ ਹਾਂ। ਨਾ ਕਦੇ ਸੂਬਾ ਬਦਲਣਾ ਹੈ, ਨਾ ਕਦੇ ਹਲਕਾ ਬਦਲਣਾ ਹੈ ਤੇ ਨਾ ਹੀ ਕਦੇ ਸਟੈਂਡ ਬਦਲਣਾ ਹੈ। ਸਟੈਂਡ ਇੱਕੋ ਹੀ ਹੈ ਕਿ ਗੁਰੂ ਸਾਹਿਬ ਦੇ ਦਿਖਾਏ ਹੋਏ ਰਾਹ ਤੇ ਚੱਲਦੇ ਹੋਏ ਆਪਣੇ ਸੂਬੇ ਦੇ ਸੂਬੇ ਦੇ ਲੋਕਾਂ ਦੇ ਹੱਕਾਂ ਵਾਸਤੇ ਜੋ ਕੁਰਬਾਨੀ ਦੇਣੀ ਹੈ, ਜੋ ਸੇਵਾ ਕਰਨੀ ਹੈ, ਜੋ ਮਿਹਨਤ ਕਰਨੀ ਹੈ, ਉਹ ਦਿਨ ਰਾਤ ਇੱਕ ਕਰਕੇ ਕਰਾਂਗੇ। ਬਾਦਲ ਸਾਹਿਬ ਤੋਂ ਕਰਨਾ ਸਿੱਖਿਆ ਹੈ ਤੇ ਗਾਂਹ ਉਹਨਾਂ ਦੇ ਦਿਖਾਏ ਹੋਏ ਰਾਹ ਤੇ ਚੱਲਦੇ ਹੋਏ ਅੱਗੇ ਵਧਾਂਗੇ।
ਤਾਂ ਹੁਣ ਗੱਲ ਰਾਜਾ ਵੜਿੰਗ ਦੇ ਮਲਾਲ ਦੀ। ਪੰਜਾਬ ਕਾਂਗਰਸ ਪ੍ਰਧਾਨ ਖੁਦ ਨਿਊਜ਼ ਅਠਾਰਾਂ ਤੇ ਆਏ ਤੇ ਪਤਨੀ ਨੂੰ ਬਠਿੰਡਾ ਤੋਂ ਟਿਕਟ ਨਾ ਮਿਲਣ ਦੀ ਵਜ੍ਹਾ ਵੀ ਦੱਸ ਦਿੱਤੀ, ਜਿਸ ਦੇ ਲਈ ਉਹ ਉਹਨਾਂ ਨੂੰ ਗਿਲਟੀ ਮਹਿਸੂਸ ਕਰ ਰਹੇ ਨੇ ਤੇ ਨਾਲ ਹੀ ਰਾਜਾ ਵੜਿੰਗ ਨੇ ਸੀਐਮ ਬਣਨ ਦੀ ਖੁਆਇਸ਼ ਵੀ ਪ੍ਰਗਟਾ ਦਿੱਤੀ।
ਜੇ ਧਰਮ ਪਤਨੀ ਨੂੰ ਚੁਣਾਵ ਲੜਾਇਆ ਜਾਂਦਾ, ਮੇਰੀ ਵਾਈਫ ਮੋਸਟ ਡਿਜ਼ਰਵਿੰਗ ਕੈਂਡੀਡੇਟ ਸੀ ਬਠਿੰਡਾ ਤੋਂ, ਔਰ ਮੈਂ ਸਮਝਦਾ ਕਿ ਮੈਂ ਆਪਦੇ ਆਪ 'ਚ ਗਿਲਟੀ ਹਾਂ।
ਇਹ ਮਲਾਲ ਹੈ ਪੰਜਾਬ ਕਾਂਗਰਸ ਦੇ ਪ੍ਰਧਾਨ ਰਾਜਾ ਵੜਿੰਗ ਦਾ। ਬੇਸ਼ੱਕ ਬਠਿੰਡਾ ਸੀਟ ਤੋਂ ਚਰਚਾਵਾਂ ਰਾਜਾ ਵੜਿੰਗ ਦੀ ਪਤਨੀ ਅੰਮ੍ਰਿਤਾ ਵੜਿੰਗ ਦੀਆਂ ਸਨ, ਪਰ ਜਦੋਂ ਕਾਂਗਰਸ ਦੀ ਪੰਜਾਬ ਦੇ ਲਈ ਪਹਿਲੀ ਸੂਚੀ ਆਈ ਤਾਂ ਬਠਿੰਡਾ ਸੀਟ ਤੋਂ ਮੋਹਰ ਲੱਗੀ ਜੀਤ ਮਹਿੰਦਰ ਸਿੰਘ ਸਿੱਧੂ ਦੇ ਨਾਮ ਤੇ, ਜਿਸ ਨੇ ਸਭ ਨੂੰ ਹੈਰਾਨ ਕਰ ਦਿੱਤਾ। ਤੇ ਅਜਿਹਾ ਕਿਉਂ ਹੋਇਆ, ਹੁਣ ਰਾਜਾ ਵੜਿੰਗ ਨੇ ਖੁਦ ਨਿਊਜ਼ ਅਠਾਰਾਂ ਤੇ ਆ ਕੇ ਇਸ ਦਾ ਕਾਰਨ ਵੀ ਸਪਸ਼ਟ ਕੀਤਾ ਹੈ। ਰਾਜਾ ਵੜਿੰਗ ਨੇ ਕਿਹਾ ਕਿ ਮੇਰੀ ਪਤਨੀ ਬਠਿੰਡਾ ਤੋਂ ਮੋਸਟ ਡਿਜ਼ਰਵਿੰਗ ਦਾਅਵੇਦਾਰ ਸੀ, ਪਰ ਅਸੂਲਾਂ ਨੂੰ ਮੁੱਖ ਰੱਖਦਿਆਂ ਟਿਕਟ ਨਹੀਂ ਲਈ।
ਆਪਣੇ ਸਵਾਰਥਾਂ ਵਾਸਤੇ, ਆਪਣੇ ਮੈਂ ਸਮਝਦਾ ਕਿ ਇਸ ਕਰਕੇ ਕਿ ਮੈਨੂੰ ਲੋਕ ਇਹ ਮਹਿਸੂਸ ਕਰਨਗੇ ਕਿ ਰਾਜੇ ਵੜਿੰਗ ਨੇ ਆਪਣੀ ਧਰਮ ਪਤਨੀ ਚੁਣਾਵ ਦੇ ਵਿੱਚ ਉਤਾਰਤੀ ਹੈ, ਲੇਕਿਨ ਪੰਜਾਬ ਦੇ ਪ੍ਰਧਾਨ ਦੀ ਜ਼ਿੰਮੇਵਾਰੀ ਨਹੀਂ ਨਿਭਾਈ ਹੈ, ਔਰ ਮੈਨੂੰ ਲੀਡਰਸ਼ਿਪ ਕਹੇਗੀ ਕਿ ਰਾਜਾ ਵੜਿੰਗ ਅੱਜ ਕੇਵਲ ਆਪਣੀ ਧਰਮ ਪਤਨੀ ਵਾਸਤੇ ਟਿਕਟ ਮੰਗਣ ਆ ਗਏ। ਇਹਨਾਂ ਚੀਜ਼ਾਂ ਕਰਕੇ ਮੈਂ ਸਮਝਦਾ ਕਿ ਕਿਤੇ ਨਾ ਕਿਤੇ ਮੈਂ ਆਪਦੀ ਵਾਈਫ ਦੇ ਕੈਰੀਅਰ ਨੂੰ ਠੇਸ ਪਹੁੰਚਾਈ ਹੈ। ਅੰਦਰ ਹੀ ਅੰਦਰ ਮੈਂ ਗਿਲਟੀ ਇਸ ਕਰਕੇ ਹਾਂ, ਇਸ ਕਰਕੇ ਮੈਂ ਟਿਕਟ ਨਹੀਂ ਲਈ ਹੈ।
ਜਿੱਥੇ ਰਾਜਾ ਵੜਿੰਗ ਨੇ ਅੰਮ੍ਰਿਤਾ ਵੜਿੰਗ ਨੂੰ ਟਿਕਟ ਨਾ ਮਿਲਣ ਦੀ ਵਜ੍ਹਾ ਸਪਸ਼ਟ ਕੀਤੀ ਹੈ, ਉੱਥੇ ਹੁਣ ਨਜ਼ਰ ਸੀਐਮ ਵਾਲੀ ਕੁਰਸੀ ਤੇ ਵੀ ਹੈ ਤੇ ਆਤਮ ਵਿਸ਼ਵਾਸ ਇੰਨਾ ਹੈ ਕਿ ਇੱਕ ਸੌ ਇੱਕ ਫੀਸਦ ਸੀਐਮ ਬਣਨ ਦੀ ਗੱਲ ਕਹਿ ਰਹੇ ਨੇ।
ਵੜਿੰਗ ਬਣ ਸਕਦੇ ਕਦੀ ਸੀਐਮ?
ਕੱਲ ਤੇ ਕੋਈ ਕਦੀ ਬਣ ਸਕਦੇ ਹੈ ਨਹੀਂ, ਇੱਕ ਸੌ ਇੱਕ ਪਰਸੈਂਟ ਬਣਾਂਗਾ।
ਇਹ ਨਹੀਂ ਪਤਾ ਵੀ ਕਦੋਂ ਇੱਕ ਸੌ ਇੱਕ ਪਰਸੈਂਟ ਬਣਾਂਗਾ। ਹੱਥ 'ਚ ਲਿਖਿਆ ਹੋਇਆ ਮੈਨੂੰ ਹੱਥ, it's not ਅ ਲਕੀਰ, ਆਪਣੇ ਆਪ ਤੇ ਕੌਨਫੀਡੈਂਸ, ਆਪਣੇ ਆਪ ਤੇ ਉਹ ਜਾਣ।
ਕਿਹੜੀ ਹੈ ਲਕੀਰ ਕਹਿੰਦੇ ਕਿ।
ਜੇ ਮੈਂ ਤੁਹਾਨੂੰ ਕਿਹਾ ਕਿ ਇੱਕ ਆਮ ਘਰ ਦਾ ਮੁੰਡਾ ਕਾਂਗਰਸ ਪਾਰਟੀ ਦੀ ਅਗਵਾਈ ਕਰ ਸਕਦਾ, ਆਲ ਇੰਡੀਆ ਦਾ ਪ੍ਰਧਾਨ ਬਣ ਸਕਦਾ, ਤਿੰਨ ਵਾਰੀ ਸੌ ਪਰਸੈਂਟ ਬਣਾਂਗਾ। ਇਹ ਜ਼ਰੂਰੀ ਨਹੀਂ ਹੈ ਵੀ ਦੋ ਹਜ਼ਾਰ ਸਤਾਈ ਚ ਬਣਨਾ, ਅੱਗੇ ਬਣਨਾ, ਕਦੋਂ ਬਣਨਾ, ਪਰ ਮੇਰਾ ਟੀਚਾ ਕਦੇ ਨਾ ਕਦੇ ਜ਼ਰੂਰ ਬਣਾ।
ਖੈਰ, ਰਾਜਾ ਵੜਿੰਗ ਨੇ ਤਾਂ ਪਤਨੀ ਨੂੰ ਟਿਕਟ ਨਾ ਮਿਲਣ ਦਾ ਕਾਰਨ ਸਪਸ਼ਟ ਕਰ ਦਿੱਤਾ ਹੈ, ਪਰ ਜ਼ਰੂਰੀ ਨਹੀਂ ਕਿ ਸਿਆਸਤ ਦੇ ਵਿੱਚ ਜੋ ਕਿਹਾ ਜਾਵੇ, ਜੋ ਨਜ਼ਰ ਆਵੇ, ਅਸਲ ਦੇ ਵਿੱਚ ਵੀ ਉਹੀ ਹੋਵੇ। ਤੇ ਜੋ ਰਾਜਾ ਵੜਿੰਗ ਨੇ ਸੀਐਮ ਬਣਨ ਦੀ ਖੁਆਇਸ਼ ਪ੍ਰਗਟਾਈ ਹੈ, ਇਸ ਦੇ ਨਾਲ ਵੀ ਕਈਆਂ ਦੀ ਚਿੰਤਾ ਵੱਧ ਗਈ ਹੋਵੇਗੀ। ਚੰਡੀਗੜ੍ਹ ਤੋਂ ਪੰਕਜ ਕਪਾਹੀ, news18 Punjab.
ਉਧਰ ਵਿਜੇ ਸਾਂਪਲਾ ਦੇ ਕਰੀਬੀ ਰੋਬਿਨ ਸਾਂਪਲਾ ਆਮ ਆਦਮੀ ਪਾਰਟੀ ਦੇ ਵਿੱਚ ਸ਼ਾਮਲ ਹੋਏ ਨੇ। ਸੀਐਮ ਮਾਨ ਨੇ ਰੋਬਿਨ ਸਾਂਪਲਾ ਨੂੰ ਸ਼ਮੂਲੀਅਤ ਕਰਾਈ ਹੈ। ਤਾਂ ਪੰਜਾਬ ਬੀਜੇਪੀ ਐਸਸੀ ਮੋਰਚਾ ਦੇ ਮੀਤ ਪ੍ਰਧਾਨ ਸਨ ਰੋਬਿਨ ਸਾਂਪਲਾ। ਤਾਂ ਬੀਜੇਪੀ ਲੀਡਰ ਵਿਜੇ ਸਾਂਪਲਾ ਸਾਬਕਾ ਕੇਂਦਰੀ ਰਾਜ ਮੰਤਰੀ ਰਹੇ ਨੇ। ਤਾਂ ਹੁਸ਼ਿਆਰਪੁਰ ਤੋਂ ਟਿਕਟ ਨਾ ਮਿਲਣ ਤੋਂ ਬਾਅਦ ਉਹ ਨਾਰਾਜ਼ ਚੱਲ ਰਹੇ ਸਨ, ਜਿਨ੍ਹਾਂ ਨੂੰ ਮਨਾਉਣ ਦੇ ਲਈ ਕਵਾਇਦ ਵੀ ਕੀਤੀ ਗਈ ਹੈ ਪੰਜਾਬ ਬੀਜੇਪੀ ਲੀਡਰਸ਼ਿਪ ਦੇ ਵੱਲੋਂ। ਤਾਂ ਹੁਣ ਇਹ ਤਸਵੀਰ ਰੋਬਿਨ ਸਾਂਪਲਾ ਦੀ, ਜਦੋਂ ਪਾਰਟੀ ਦੇ ਵਿੱਚ ਆਮ ਆਦਮੀ ਪਾਰਟੀ 'ਚ ਸ਼ਮੂਲੀਅਤ ਕੀਤੀ ਹੈ।
ਆਦਮੀ ਪਾਰਟੀ ਅਸੀਂ ਪਿਛਲੇ ਸਾਲ ਦੇਖ ਰਹੇ ਹਾਂ ਕਿ ਬਹੁਤ ਅੱਛਾ ਕੰਮ ਕਰ ਰਹੀ ਹੈ ਔਰ ਵਰਕਰਾਂ ਦੀ ਪਾਰਟੀ ਹੈ, ਗਰੀਬਾਂ ਦੀ ਪਾਰਟੀ ਹੈ। ਮੈਂ ਇਹ ਵੀ ਕਹਿ ਰਿਹਾ, ਵਿੱਚ ਮੈਨੂੰ ਕਹਿਣ ਤੋਂ ਗੁਰੇਜ਼ ਨਹੀਂ ਕਿ ਦਲਿਤਾਂ ਦੀ ਪਾਰਟੀ ਮੈਂ ਕਹਿ ਰਿਹਾ ਕਿ ਹਰ ਇਨਸਾਨ ਦੀ, ਹਰ ਵਰਗ ਦੀ ਇਹ ਸੁਣਵਾਈ ਕਰਦੇ ਨੇ ਔਰ ਬਹੁਤ ਅੱਛਾ ਪੰਜਾਬ 'ਚ ਕੰਮ ਹੋ ਰਿਹਾ। ਔਰ ਜਿਹੜੀ ਪਾਰਟੀ ਨੂੰ ਮੈਂ ਅਲਵਿਦਾ ਕਹਿ ਕੇ ਆਇਆ, ਉਹ 'ਚ ਅਸੀਂ ਪੰਦਰਾਂ ਵੀਹ ਸਾਲ ਤੋਂ ਕੰਮ ਕਰ ਰਹੇ ਹਾਂ, ਉਹ 'ਚ ਵਰਕਰ ਦੀ ਕੋਈ ਕਦਰ ਨਹੀਂ। ਇਸ ਕਰਕੇ ਮੈਂ ਆਪਣੇ ਆਮ ਆਦਮੀ ਪਾਰਟੀ ਨੂੰ ਅੱਜ ਜੁਆਇਨ ਕੀਤਾ ਔਰ ਭਾਜਪਾ ਨੂੰ ਅਲਵਿਦਾ ਕਹਿ ਕੇ ਆਇਆ। ਆਮ ਆਦਮੀ ਪਾਰਟੀ ਦੇ ਵਿੱਚ ਛੋਟਾ ਜਿਹਾ ਇੱਕ ਨੁਮਾਇੰਦੇ ਦੀ ਤਰ੍ਹਾਂ ਆਇਆ, ਪਰ ਮੈਂ ਕੋਸ਼ਿਸ਼ ਕਰਾਂਗਾ ਕਿ ਇਸ ਪੰਜਾਬ ਦੇ ਇਲੈਕਸ਼ਨਾਂ ਦੇ ਵਿੱਚ ਪੁਰ ਜ਼ੋਰ ਮਿਹਨਤ ਕਰਕੇ ਆਮ ਆਦਮੀ ਪਾਰਟੀ ਦੇ ਤੇਰਾਂ ਦੇ ਤੇਰਾਂ ਐਮਪੀ ਜਿਹੜੇ ਆ ਉਹ ਜਿਤਾ ਕੇ ਰਮਨ ਅਰੋੜਾ ਜੀ ਦੇ ਆਸ਼ੀਰਵਾਦ ਦੇ ਨਾਲ, ਸੀਐਮ ਸਾਹਿਬ ਦੇ ਆਸ਼ੀਰਵਾਦ ਦੇ ਨਾਲ ਅਸੀਂ ਉਹਨਾਂ ਨੂੰ ਪਾਰਲੀਮੈਂਟ 'ਚ ਭੇਜਾਂਗੇ।
ਅੱਗੇ ਵਧਾਂਗੇ ਤਾਂ ਲਾਲਜੀਤ ਭੁੱਲਰ ਨੇ ਵਿਵਾਦਿਤ ਬਿਆਨ ਤੇ ਮਾਫੀ ਮੰਗੀ ਹੈ। ਰਾਮਗੜੀਆ ਤੇ ਸਵਰਨ ਭਾਈਚਾਰੇ ਤੋਂ ਮਾਫੀ ਮੰਗੀ ਹੈ। ਤਾਂ ਦੱਸ ਦਈਏ ਕਿ ਅੱਗੇ ਤੋਂ ਅਜਿਹੀ ਭੁੱਲ ਨਹੀਂ ਕਰਾਂਗਾ। ਉਹਨਾਂ ਨੇ ਕਿਹਾ ਹੈ ਕਿ ਦਰਬਾਰ ਸਾਹਿਬ ਦੇ ਵਿੱਚ ਉਹ ਨਤਮਸਤਕ ਹੋਏ ਸਨ, ਜਿਸ ਦੌਰਾਨ ਉਹਨਾਂ ਨੇ ਆਪਣੀ ਭੁੱਲ ਬਖਸ਼ਾਈ ਹੈ। ਨਤਮਸਤਕ ਹੋ ਕੇ ਲੰਗਰ ਹਾਲ ਦੇ ਵਿੱਚ ਜੂਠੇ ਭਾਂਡੇ ਜਿਹੜੀ ਹੈ ਉਹਨਾਂ ਦੀ ਸੇਵਾ ਕੀਤੀ ਗਈ ਹੈ। ਔਰ ਖਡੂਰ ਸਾਹਿਬ ਤੋਂ ਆਮ ਆਦਮੀ ਪਾਰਟੀ ਦੇ ਦੱਸ ਦਈਏ ਕਿ ਲੋਕ ਸਭਾ ਉਮੀਦਵਾਰ ਨੇ ਭੁੱਲਰ, ਔਰ ਪਿਛਲੇ ਦਿਨਾਂ ਦੇ ਵਿੱਚ ਉਹਨਾਂ ਨੇ ਬਿਆਨ ਦਿੱਤਾ, ਵਿਵਾਦਿਤ ਬਿਆਨ ਦਿੱਤਾ, ਜਿਸ ਨੂੰ ਲੈ ਕੇ ਮਾਫੀ ਮੰਗਦੇ ਅੱਜ ਨਜ਼ਰ ਆਏ ਨੇ।
ਅਕਾਲ ਤਖਤ ਸਾਹਿਬ ਸਿੱਖ ਧਰਮ ਦੀ ਸਭ ਤੋਂ ਵੱਡੀ ਅਦਾਲਤ, ਉੱਥੇ ਨਤਮਸਤਕ ਹੋਣ ਲਈ ਤੇ ਨਾਲ ਬਰਤਨਾਂ ਦੀ, ਜੋੜਿਆਂ ਦੀ ਸੇਵਾ ਕੀਤੀ ਆ ਤੇ ਸ਼ਾਮ ਤੱਕ, ਹਨੇਰੇ ਤੱਕ ਇੱਥੇ ਸੇਵਾ ਕਰਾਂਗੇ। ਮੇਰੇ ਤੋਂ ਅੱਜ ਤੋਂ ਕੁਝ ਦਿਨ ਪਹਿਲਾਂ ਚੋਣ ਜਲਸੇ ਦੌਰਾਨ ਇੱਕ ਸਟੇਜ ਦੇ ਉੱਤੋਂ ਰਾਮਗੜੀਆ ਭਾਈਚਾਰਾ, ਸਵਰਨਕਾਰ ਭਾਈਚਾਰੇ ਬਾਰੇ ਜਾਣੇ ਅਣਜਾਣੇ ਵਿੱਚ ਗਲਤ ਸ਼ਬਦ ਮੂੰਹ ਚੋਂ ਨਿਕਲ ਗਏ ਤੇ ਉਹਨਾਂ ਸ਼ਬਦਾਂ ਦੇ ਨਾਲ ਜੇ ਮੇਰੇ ਰਾਮਗੜੀਆ ਭਾਈਚਾਰੇ, ਸਵਰਨਕਾਰ ਭਾਈਚਾਰੇ ਨੂੰ ਜੇ ਕੋਈ ਠੇਸ ਲੱਗੀ ਆ ਤਾਂ ਮੈਂ ਖਿਮਾ ਮੰਗਦਾ ਤੇ ਮੈਂ ਵਾਹਿਗੁਰੂ ਅੱਗੇ, ਗੁਰੂ ਰਾਮਦਾਸ ਪਾਤਸ਼ਾਹ ਅੱਗੇ ਅਰਦਾਸ ਬੇਨਤੀ ਕਰਦਾ ਕਿ ਮੈਨੂੰ ਸੁਮੱਤ ਬਖਸ਼ਣ ਅੱਗੇ ਤੋਂ ਕਿਸੇ ਵੀ ਭਾਈਚਾਰੇ ਸੰਬੰਧੀ, ਸਾਰੇ ਭਾਈਚਾਰੇ ਐਸ ਸੀ, ਬੀ ਸੀ, ਜਨਰਲ, ਕੋਈ ਵੀ ਕੈਟਾਗਰੀ ਆ, ਸਾਡੇ ਭਰਾ ਨੇ, ਸਾਡੇ ਪਰਿਵਾਰ ਨੇ। ਮੈਂ ਗੁਰੂ ਰਾਮਦਾਸ ਪਾਤਸ਼ਾਹ ਅੱਗੇ ਅਰਦਾਸ ਬੇਨਤੀ ਕਰਦਾ ਮੈਨੂੰ ਸੁਮੱਤ ਬਖਸ਼ਣ ਕਿ ਅੱਗੇ ਤੋਂ ਕਿਸੇ ਵੀ ਭਾਈਚਾਰੇ ਦੇ ਸੰਬੰਧ ਦੇ ਵਿੱਚ ਕਿਸੇ ਵੀ ਸਟੇਜ ਤੋਂ ਜਾਂ ਕਿਸੇ ਵੀ ਜਗ੍ਹਾ ਤੋਂ ਕੋਈ ਵੀ ਗਲਤ ਟਿੱਪਣੀ ਨਾ ਨਿਕਲੇ। ਤੇ ਮੈਂ ਆਸ ਵੀ ਕਰਦਾ ਸਮੂਹ ਰਾਮਗੜੀਆ ਭਾਈਚਾਰਾ, ਸਮੂਹ ਸਵਰਨਕਾਰ ਭਾਈਚਾਰਾ ਮੇਰੀ ਇਸ ਭੁੱਲ ਨੂੰ ਮਾਫ ਕਰਨਗੇ, ਵੱਡਾ ਦਿਲ ਕਰਕੇ ਮੈਨੂੰ ਕੁਝ ਕਰਨ ਦਾ ਅਗਾਂਹ ਮੌਕਾ ਦੇਣਗੇ।
ਰੁਖ ਮਾਨਸਾ ਵੱਲ ਕਰਦੇ ਹਾਂ। ਮੂਸੇਵਾਲਾ ਦੇ ਪਿਤਾ ਨੂੰ ਮਿਲੇ ਨੇ ਜੀਤ ਮਹਿੰਦਰ ਸਿੰਘ ਸਿੱਧੂ। ਤਾਂ ਬਲਕੌਰ ਸਿੰਘ ਨੇ ਜੀਤ ਮਹਿੰਦਰ ਸਿੰਘ ਨੂੰ ਆਪਣੀ ਚਿੱਠੀ ਸੌਂਪੀ ਹੈ। ਚਿੱਠੀ 'ਚ ਬਲਕੌਰ ਸਿੰਘ ਦੇ ਵੱਲੋਂ ਨੌਂ ਮੁੱਦੇ ਚੱਕੇ ਗਏ ਨੇ ਔਰ ਮੂਸੇਵਾਲਾ ਦੀ ਸੁਰੱਖਿਆ ਕਿਸ ਦੇ ਹੁਕਮਾਂ ਤੇ ਘਟਾਈ ਗਈ, ਬਲਕੌਰ ਸਿੰਘ ਨੇ ਪੁੱਛਿਆ ਹੈ। ਸੁਰੱਖਿਆ ਘਟਾਉਣ ਦੀ ਜਾਣਕਾਰੀ ਕਿਸ ਨੇ ਲੀਕ ਕੀਤੀ? ਤੇਈ ਮਹੀਨੇ ਬਾਅਦ ਵੀ ਚਾਰਜ ਫਰੇਮ ਨਹੀਂ ਹੋਏ, ਸਰਕਾਰ ਸੰਜੀਦਾ ਕਿਉਂ ਨਹੀਂ ਹੈ ਵੀ ਉਹਨਾਂ ਨੇ ਕਿਹਾ। ਅੱਤਵਾਦੀ ਐਲਾਨੇ ਦੋਸ਼ੀਆਂ ਨੂੰ ਹੀਰੋ ਦੀ ਤਰ੍ਹਾਂ ਕਿਉਂ ਪੇਸ਼ ਕੀਤਾ ਜਾ ਰਿਹਾ ਹੈ? ਤਾਂ ਐਸਆਈਟੀ ਨੇ ਸਾਡੇ ਵੱਲੋਂ ਦਿੱਤੇ ਸ਼ੱਕੀ ਨਾਵਾਂ ਨੂੰ ਜਾਂਚ ਦਾ ਹਿੱਸਾ ਕਿਉਂ ਨਹੀਂ ਬਣਾਇਆ? ਬਲਕੌਰ ਸਿੰਘ ਇਹ ਵੀ ਪੁੱਛ ਰਹੇ ਨੇ ਕਿ ਜੇਲ੍ਹਾਂ ਦੇ ਵਿੱਚ ਬੰਦ ਦੋਸ਼ੀਆਂ ਨੂੰ ਮੋਬਾਈਲ ਕੌਣ ਮੁਹੱਈਆ ਕਰਾ ਰਿਹਾ ਹੈ, ਕਿਸ ਦੇ ਹੁਕਮਾਂ ਤੇ ਲਾਰੈਂਸ ਦੀਆਂ ਜੇਲ੍ਹਾਂ ਲਾਰੈਂਸ ਦੀ ਜੇਲ੍ਹ ਦੇ ਵਿੱਚੋਂ ਇੰਟਰਵਿਊ ਹੋਈ ਹੈ ਔਰ ਗੈਂਗਸਟਰਵਾਦ ਰੋਕਣ ਦੇ ਲਈ ਸਖਤ ਕਾਨੂੰਨ ਬਣਾਉਣ ਦੀ ਮੰਗ ਕੀਤੀ ਗਈ ਹੈ। ਤਾਂ ਦੱਸ ਦਈਏ ਕਿ ਜੀਤ ਮਹਿੰਦਰ ਬਠਿੰਡਾ ਤੋਂ ਕਾਂਗਰਸ ਦੇ ਉਮੀਦਵਾਰ ਨੇ, ਜਿਸ ਨੂੰ ਲੈ ਕੇ ਇਹ ਮੁਲਾਕਾਤ ਹੋਈ ਹੈ ਬਾਅਦ। ਤਾਂ ਹੁਣ ਗੱਲ ਕਿਸਾਨਾਂ ਦੀ ਕਰਾਂਗੇ। ਕਿਸਾਨਾਂ ਨੇ ਚੰਡੀਗੜ੍ਹ ਦੇ ਕਿਸਾਨ ਭਵਨ ਦੇ ਵਿੱਚ ਮੰਚ ਸਜਾਇਆ, ਬੀਜੇਪੀ ਆਗੂਆਂ ਨੂੰ ਖੁੱਲੀ ਬਹਿਸ ਦੀ ਚੁਣੌਤੀ ਦਿੱਤੀ। ਬਕਾਇਦਾ ਬੀਜੇਪੀ ਦੇ ਦਿੱਗਜਾਂ ਦੇ ਲਈ ਕੁਰਸੀਆਂ ਲਗਾਈਆਂ ਗਈਆਂ, ਜਦਕਿ ਬੀਜੇਪੀ ਦਾ ਕਹਿਣਾ ਸੀ ਕਿ ਉਹਨਾਂ ਨੂੰ ਸੱਦਾ ਨਹੀਂ ਮਿਲਿਆ।
ਇਹ ਤਸਵੀਰਾਂ ਨੇ ਕਿਸਾਨ ਭਵਨ ਚੰਡੀਗੜ੍ਹ ਦੀਆਂ, ਜਿੱਥੇ ਕਿਸਾਨਾਂ ਨੇ ਬੀਜੇਪੀ ਆਗੂਆਂ ਦੇ ਨਾਲ ਖੁੱਲੀ ਬਹਿਸ ਦੇ ਲਈ ਮੰਚ ਸਜਾਇਆ। ਬਕਾਇਦਾ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਸਣੇ ਜੇਪੀ ਨੱਡਾ, ਅਮਿਤ ਸ਼ਾਹ ਤੇ ਸੁਨੀਲ ਜਾਖੜ ਦੇ ਲਈ ਕੁਰਸੀਆਂ ਲਗਾਈਆਂ ਗਈਆਂ। ਕੁਰਸੀਆਂ ਤੇ ਤਸਵੀਰਾਂ ਵੀ ਚਿਪਕਾਈਆਂ ਤੇ ਫਿਰ ਸ਼ੁਰੂ ਹੋਇਆ ਇੰਤਜ਼ਾਰ। ਤਾਂ ਜਦੋਂ ਵੇਟ ਕਰਨ ਦੇ ਬਾਵਜੂਦ ਕੋਈ ਵੀ ਬੀਜੇਪੀ ਆਗੂ ਨਾ ਪਹੁੰਚਿਆ ਤਾਂ ਫਿਰ ਕਿਸਾਨ ਮੀਡੀਆ ਦੇ ਮੁਖਾਤਿਬ ਹੋਏ।
ਤੇ ਬੀਜੇਪੀ ਨੂੰ ਨਿਸ਼ਾਨੇ ਤੇ ਲੈਂਦਿਆਂ ਕਿਹਾ ਕਿ ਬੀਜੇਪੀ ਦੇ ਕੋਲ ਕਿਸਾਨਾਂ ਦੇ ਸਵਾਲਾਂ ਦੇ ਜਵਾਬ ਨਹੀਂ ਨੇ, ਇਸ ਲਈ ਕੋਈ ਵੀ ਨਹੀਂ ਪਹੁੰਚਿਆ, ਤੇ ਨਾਲ ਹੀ ਕਿਸਾਨੀ ਮੰਗਾਂ ਦਾ ਵੀ ਜ਼ਿਕਰ ਕੀਤਾ।
ਆਪਾਂ ਇੰਤਜ਼ਾਰ ਕਰਦੇ ਰਹੇ ਦਿੱਤੇ ਹੋਏ ਪ੍ਰੋਗਰਾਮ ਦੇ ਮੁਤਾਬਕ ਬੀਜੇਪੀ ਦੀ ਲੀਡਰਸ਼ਿਪ ਦਾ, ਲੇਕਿਨ ਉਹਨਾਂ ਵੱਲੋਂ ਕਿਸੇ ਵੱਲੋਂ ਨਾ ਆ ਕੇ ਇਹ ਸਾਬਤ ਕਰ ਦਿੱਤਾ ਹੈ ਕਿ ਕਿਸਾਨਾਂ ਦੇ ਸਵਾਲਾਂ ਦੇ ਜਵਾਬ ਬੀਜੇਪੀ ਦੇ ਕੋਲ ਅੱਜ ਦਰਅਸਲ ਹੈ ਹੀ ਨਹੀਂ। ਜਿਹੜਾ ਅਸੀਂ ਬਾਰ-ਬਾਰ ਕਹਿ ਰਹੇ ਹਾਂ, ਇਹਨਾਂ ਨੇ ਸਿੱਧ ਕਰਤਾ ਕਿ ਇਹਨਾਂ ਦੀ ਲੀਡਰਸ਼ਿਪ ਜਿਹੜੀ ਪਿੰਡਾਂ ਦੇ ਵਿੱਚੋਂ ਭਗੌੜੀ ਹੁੰਦੀ ਹੈ, ਉਹ ਇਸੇ ਕਰਕੇ ਹੁੰਦੀ ਹੈ ਕਿ ਜਵਾਬ ਇਹਨਾਂ ਕੋਲੇ ਹੈ ਨਹੀਂ।
ਤਾਂ ਇਸ ਤੇ ਬੀਜੇਪੀ ਦਾ ਵੀ ਪ੍ਰਤੀਕਰਮ ਆਇਆ ਤੇ ਖੁੱਲੀ ਬਹਿਸ ਦਾ ਕੋਈ ਵੀ ਸੱਦਾ ਨਾ ਮਿਲਣ ਦੀ ਗੱਲ ਕਹੀ ਹੈ, ਤੇ ਨਾਲ ਹੀ ਨਿਸ਼ਾਨਾ ਸਾਧਦਿਆਂ ਕਿਹਾ ਕਿ ਇਹ ਤਾਂ ਕਿਸਾਨ ਜਥੇਬੰਦੀਆਂ ਦੀ ਇਵੈਂਟ ਮੈਨੇਜਮੈਂਟ ਹੈ, ਕਿਸਾਨ ਤਾਂ ਖੇਤਾਂ ਵਿੱਚ ਨੇ।
ਸਾਨੂੰ ਕੋਈ ਸੱਦਾ ਨਹੀਂ ਆਇਆ, ਪਹਿਲੀ ਗੱਲ ਤਾਂ ਇਹ ਸਪਸ਼ਟ ਕਰ ਦਈਏ। ਫਿਰ ਉਹ ਕਹਿੰਦੇ ਸਾਨੂੰ ਵੰਗਾਰਿਆ। ਅਸੀਂ ਤਾਂ ਜੀ ਹੱਥ ਜੋੜ ਕੇ ਗੱਲ ਕਰਨ ਵਾਲੇ ਬੰਦੇ ਆ, ਕੋਈ ਵੰਗਾਰ ਵੰਗੂਰ ਨਹੀਂ ਹੈ। ਔਰ ਇਹ ਸਾਡੇ ਵਰਕਰਾਂ ਨੂੰ ਡਰਾਉਣ ਲੱਗੇ ਹੋਏ ਆ ਪੂਰੇ ਪੰਜਾਬ 'ਚ ਹੀ। ਇਹ ਨਹੀਂ ਕੰਮ ਇਹਨਾਂ ਨੂੰ ਕਰਨਾ ਚਾਹੀਦਾ। ਕਿਸਾਨ ਇਸ ਵੇਲੇ ਕੋਈ ਇਹ ਇਵੈਂਟ ਮੈਨੇਜਮੈਂਟ ਕਰ ਰਹੀ ਹੈ ਜਥੇਬੰਦੀਆਂ। ਕਿਸਾਨ ਜਿਹੜਾ ਹੈਗਾ ਉਹ ਤਾਂ ਅਨੁਸ਼ਾਸਿਤ ਹੈਗਾ, ਉਹ ਕਾਨੂੰਨ ਨੂੰ ਮੰਨਣ ਵਾਲਾ, ਪਾਲਣ ਕਰਨ ਵਾਲਾ, ਔਰ ਕਿਸਾਨ ਖੇਤਾਂ 'ਚ ਹੈ ਇਸ ਵੇਲੇ, ਉਹ ਤਾਂ ਆਪਣੀਆਂ ਫਸਲਾਂ ਸਾਂਭਣ ਲੱਗਿਆ ਵੀ ਮੌਸਮ ਦੀ ਮਾਰ ਨਾ ਪੈ ਜੇ। ਇਹ ਜਿਹੜਾ ਹੈਗਾ ਇਹ ਤਾਂ ਇਹ ਜਥੇਬੰਦੀਆਂ ਕਰ ਰਹੀਆਂ ਨੇ ਔਰ ਸਾਨੂੰ ਬੁਲਾਇਆ ਨਹੀਂ ਗਿਆ, ਦੱਸਿਆ ਨਹੀਂ ਗਿਆ।
ਦਰਅਸਲ ਕਿਸਾਨਾਂ ਦਾ ਕਹਿਣਾ ਹੈ ਕਿ ਹਾਲ ਹੀ ਦੇ ਵਿੱਚ ਕੁਝ ਭਾਜਪਾ ਆਗੂਆਂ ਨੇ ਬਹਿਸ ਦੇ ਲਈ ਕਿਹਾ ਸੀ, ਜਿਸ ਕਾਰਨ ਉਹ ਖੁੱਲੀ ਬਹਿਸ ਦੇ ਲਈ ਕਿਸਾਨ ਭਵਨ ਪਹੁੰਚੇ ਸਨ, ਪਰ ਬੀਜੇਪੀ ਆਗੂਆਂ ਦੇ ਨਾ ਪਹੁੰਚਣ ਦੇ ਕਾਰਨ ਬਹਿਸ ਨਾ ਹੋ ਸਕੀ। ਚੰਡੀਗੜ੍ਹ ਤੋਂ ਨਪਿੰਦਰ ਸਿੰਘ ਬਰਾੜ, news eighteen Punjab.